ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਭ ਦਾ ਅੱਜ ਦੀ ਨਈ ਵੀਡੀਓ ਦੇ ਵਿੱਚ। ਸ਼ਾਮ ਦਾ ਟਾਈਮ ਆ ਜੀ, ਆਪਾਂ ਚੋ ਰਹੇ ਹਾਂ ਧਾਰਾਂ, ਦੁੱਧ ਕੱਢ ਰਹੇ ਹਾਂ ਤੇ ਨਾਲ ਦੀ ਨਾਲ ਤੁਹਾਡੇ ਨਾਲ ਕਰ ਰਹੇ ਸ਼ੇਅਰਿੰਗ। ਬਹੁਤ ਦਿਨਾਂ ਤੋਂ ਇਹ ਸ਼ੇਅਰਿੰਗ ਨਹੀਂ ਕਰੀ ਸੀਗੀ, ਇਸ ਦੀ ਰਿਕੁਐਸਟ ਵੀ ਆਉਣ ਲੱਗ ਜਾਂਦੀ ਹੈ ਵੀ ਤੁਸੀਂ ਮਿਲਕਿੰਗ ਦੀ ਵੀਡੀਓ ਪਾਓ, ਤਾਂ ਕਰਕੇ ਅੱਜ ਕਾਫੀ ਚਿਰ ਬਾਅਦ ਲੱਗੇ ਆਂ ਪਾਉਣ। ਰੋਜ਼-ਰੋਜ਼ ਵੈਸੇ ਵਧੀਆ ਵੀ ਨਹੀਂ ਲੱਗਦੀ ਹੈਗੀ ਫਿਰ, ਪਰ ਇਹ ਸਾਡੀ ਪਿੰਡਾਂ ਦੀ ਲਾਈਫ ਆ ਜਿਹੜੀ ਅਸੀਂ ਡੇਲੀ ਡੇਲੀ ਦਾ ਇਹ ਕੰਮ ਹੈਗਾ ਸਾਡਾ, ਜਿਹੜਾ ਅਸੀਂ ਕਰਨਾ ਹੁੰਦਾ ਸਵੇਰ ਤੇ ਸ਼ਾਮ। ਤੇ ਮੇਨ ਕੰਮ ਆ ਇਹ ਜਿਹੜੇ ਸਾਡੇ ਆਹਰ ਨੇ, ਇਹ ਪਿੰਡਾਂ ਵਾਲਿਆਂ ਦੇ ਧੰਦੇ ਨੇ ਤੇ ਇਹ ਕਰਨੇ ਹੁੰਦੇ ਨੇ ਜੀ। ਇਹਦੇ ਨਾਲ ਹੀ ਅਸੀਂ ਸਾਰਾ ਦਿਨ ਆਹਰ ਲੱਗੇ ਰਹਿੰਦੇ ਹਾਂ, ਕਦੇ ਪੱਠੇ ਪਾਉਂਦੇ ਹਾਂ, ਕਦੇ ਗੋਹਾ ਖਿੱਚਦੇ ਹਾਂ ਨਾ, ਕਦੇ ਪੱਠੇ ਵੱਢ ਕੇ ਲਿਆਉਂਦੇ ਨੇ, ਕਦੇ ਟੋਕਾ ਕਰਦੇ ਨੇ, ਫੇਰ ਇਹਨਾਂ ਨੂੰ ਪਾਉਂਦੇ ਆ ਜੀ, ਫੇਰ ਇਹਨਾਂ ਦੇ ਤਾਂ ਕਿਤੇ ਜਾ ਕੇ ਦੁੱਧ ਮਿਲਦਾ ਆ ਤੇ ਫੇਰ ਕਿਤੇ ਜਾ ਕੇ ਬੱਚੇ ਦੁੱਧ ਪੀਂਦੇ ਨੇ। ਮਹਿਤਾਬ ਆਪਣਾ ਹੋਮਵਰਕ ਕਰਕੇ ਫ੍ਰੀ ਆ ਤੇ ਫੇਰ ਉਹ ਆਪਣਾ ਲੱਗਾ ਹੋਇਆ ਖੇਡਣ, ਸਾਈਕਲ ਚਲਾਉਣ।
ਦਾਦੀ ਨੇ ਪਹਿਲੀ ਗਾਂ ਦੀ ਧਾਰ ਚੋਤੀ, ਹੁਣ ਦੂਜੀ ਦੀ ਵਾਰੀ।
ਗਰਮੀ ਬਹੁਤ ਜ਼ਿਆਦਾ ਆ ਜੀ ਤੇ ਮੱਛਰ ਵੀ ਬਹੁਤ ਹੋ ਗਿਆ ਹੋਇਆ ਵਾ ਤੇ ਉਹਨਾਂ ਡੰਗਰ ਥੋੜ੍ਹੇ ਜਿਹੇ ਖੜ੍ਹਦੇ ਬੜੇ ਔਖੇ ਨੇ ਹੈਗੇ ਹੁਣ, ਤੇ ਧਾਰ ਚੋਣੀ ਬੜੀ ਮੁਸ਼ਕਲ ਹੋਈ ਪਈ ਆ ਹੁਣ ਇਹਨਾਂ ਦੀ। ਤੇ ਹੁਣ ਕੀ ਕਰੀਏ ਜੀ, ਧਾਰ ਵੀ ਚੋਣੀ ਆ ਤੇ ਹੁਣ ਇਹ ਵੀ ਵਿਚਾਰੇ ਕੀ ਕਰਨ, ਬਸ ਤਾਂ ਇਹਨਾਂ ਦੇ ਵੀ ਨਹੀਂ ਹੈਗਾ। ਵੈਸੇ ਵੀ ਗਾਵਾਂ ਨੂੰ ਥੋੜ੍ਹੀ ਜਿਹੀ ਆਦਤ ਹੀ ਹੁੰਦੀ ਆ ਹਿੱਲਣ ਦੀ, ਇਹਨਾਂ ਦੀ ਨਾ ਬਸ ਤੁਰਦੀਆਂ ਫਿਰਦੀਆਂ ਦੀ ਧਾਰ ਚੋਣੀ ਪੈਂਦੀ ਆ। ਬਸ ਦੁੱਧ ਇਉਂ ਆ ਵੀ ਔਖਾ ਹੀ ਬਚਾਉਣਾ ਹੁੰਦਾ ਇਹਨਾਂ ਤੋਂ, ਕਿਸੇ ਤਰ੍ਹਾਂ ਬਚ ਜਾਵੇ ਤਾਂ। ਹਾਂਜੀ, ਲੱਗ ਗਏ ਗੱਡੀਆਂ ਧੋਣ। ਉਹ ਤੇਰੀ, ਮੇਰੇ ਤੇ ਨਾ ਪਾ ਦਿਓ ਪਾਣੀ। ਸ਼ਾਬਾਸ਼, ਸ਼ਾਬਾਸ਼। ਬੱਚੇ ਲੱਗੇ ਨੇ ਸੰਡੇ ਨੂੰ ਆਪਣੀਆਂ ਸਾਰੀਆਂ ਗੱਡੀਆਂ ਧੋਣ। ਇੰਨੀ ਮਸ਼ੀਨਰੀ ਆ ਸਾਡੇ ਘਰੇ, ਦੇਖ ਲਓ, ਲੱਖਾਂ ਕਰੋੜਾਂ ਦੀ। ਮਨਕੀਰਤ, ਉੱਤੇ ਨਹੀਂ ਪਾਣੀ ਪਾਉਣਾ ਦੀਦੀ ਦੇ। ਨਹਾਈ ਕਰਦੇ ਸੀ ਨਵਤੇਜ, ਨਵਤੇਜ ਨਹਾਈ ਕਰਦਾ ਸੀ। ਦਿਖਾਈ। ਉਹਦੇ ਪਾਉਂਦਾ ਪਾਣੀ। ਪਾ ਲਓ, ਪਾ ਲਓ। ਬੱਲੇ ਬੱਲੇ, ਸ਼ਾਬਾਸ਼, ਸ਼ਾਬਾਸ਼। ਉਹ ਮਲੋ ਵੀ, ਕੱਲਾ ਪਾਣੀ ਪਾਈ ਜਾਂਦੇ ਹੋ।
ਮੈਂ ਮਲ ਰਹੀ ਹਾਂ।
ਆਹ ਬੜੇ ਤੇ ਉਈਓ ਪਾਣੀ ਸਿੱਟੀ ਜਾਂਦੇ, ਜਿਹੜੀ ਧੋਤੀਆਂ ਪਹਿਲਾਂ। ਤੂੰ ਇਹ ਪਾਣੀ ਪਾਉਂਦਾ, ਉਹ ਕੱਪੜਾ ਤਾਂ ਤੇਰੇ ਕੋਲ ਆ। ਆਹ ਦੇ, ਆਹ ਦੇ।
ਤੂੰ ਗਿੱਲੀ ਕਰ।
ਸ਼ਾਬਾਸ਼, ਸ਼ਾਬਾਸ਼।
ਤੂੰ ਗਿੱਲੀ ਕਰ। ਕੋਈ ਨਾ, ਦੋ।
ਪਾਣੀ ਕੀ ਜ਼ਰੂਰਤ, ਪਾਣੀ ਕੀ ਜ਼ਰੂਰਤ। ਕਿੰਨਾ ਪਾਣੀ ਵੇਸਟ ਕਰਦੇ ਆ ਇਹ। ਇੱਕ ਤਾਂ ਤੇਜ਼ ਨਹੀਂ ਜਾਂਦਾ ਪਾਣੀ ਨਾਲ।
ਚੱਲ ਕੋਈ ਨੀ, ਉਹਨੂੰ ਪਤਾ ਨਹੀਂ ਨਾ। ਪਾਈਪ ਸਾਰਾ ਨਾ ਖੋਲੋ, ਥੋੜਾ ਖੋਲ ਲਓ, ਥੋੜਾ ਪਾਣੀ ਆਵੇ ਜਿਹੜਾ।
ਜਿਹੜਾ ਹੋ ਗਈ ਆ ਉਹ ਉਧਰ ਉਧਰ ਕਰਿਓ। ਇਹਨੂੰ ਟਰੈਕਟਰ ਤੇ ਬਿਠਾ ਦੇ।
ਨਹੀਂ ਨਹੀਂ,
ਕੀਰਤੀ, ਤੂੰ ਵੀ ਖੜ ਜਾ ਇੱਥੇ ਪੁੱਤ।
ਖੜ ਕੀਰਤੀ ਇੱਧਰ, ਮਹਿਤਾਬ ਦੇ ਇੱਧਰਲੀ ਸਾਈਡ ਆ ਜਾ।
ਥੱਲੇ ਹੋ ਖੜ ਜਾ, ਥੱਲੇ।
ਮਹਿਤਾਬ ਦੇ ਇੱਧਰਲੀ ਸਾਈਡ ਆ।
ਥੱਲੇ ਹੋ ਕੇ ਖੜ ਨੀਚੇ।
ਲੈ।
ਉਹ ਸਪਾਈਡਰਮੈਨ ਦੇ ਲਾ।
ਮੈਂ ਤਾਂ ਬੈਠੂ।
ਮਰ ਗਈ, ਸਿੱਧਾ ਖੜ ਜਾ।
ਫੋਟੋ ਖਿੱਚੋ ਪਹਿਲਾਂ।
ਹੈਲੋ, Smile smile ਕਰੋ ਸਾਰੇ।
Hello, hello guys.